ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਛਾਪੜੀ ਸਾਹਿਬ, ਤਹਿਸੀਲ ਇਸ ਪਿੰਡ ਨੂੰ ਦੋਸਤੋ ਖਡੂਰ ਸਾਹਿਬ ਲੱਗਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਦੋਂ ਦੋਸਤੋ ਆਪਾਂ ਹਰੀਕੇ ਪੱਤਣ ਤੋਂ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਆਉਣੇ ਆ ਤਾਂ ਬਿਲਕੁਲ ਸਰਹਾਲੀ ਤੋਂ ਪਹਿਲਾਂ ਖਾਰੇ ਪਿੰਡ ਵਾਲੀ ਨਹਿਰ ਜਿਹੜੀ ਦੋਸਤੋ ਵੱਜਦੀ ਆ, ਕਾਫੀ ਮਸ਼ਹੂਰ ਆ। ਖਾਰੇ ਵਾਲੀ ਨਹਿਰ ਵੱਜਦੀ ਆ ਦੋਸਤੋ, ਇਹ ਜਿਹੜੀ ਸੜਕ ਆ ਸਿੱਧੀ ਫਤਿਹਾਬਾਦ ਆਉਂਦੀ ਆ ਤੇ ਨਾਲ ਸ਼੍ਰੀ ਗੋਇੰਦਵਾਲ ਸਾਹਿਬ ਇਹ ਸੜਕ ਹੁੰਦੀ ਹੋਈ ਅੱਗੇ ਕਪੂਰਥਲੇ ਨੂੰ ਚਲੀ ਜਾਂਦੀ ਆ। ਤੇ ਛਾਪੜੀ ਸਾਹਿਬ ਦੋਸਤੋ ਪਿੰਡ ਬਿਲਕੁਲ ਫਤਿਹਾਬਾਦ ਤੋਂ ਪਹਿਲਾਂ ਹੀ ਆ ਜਾਂਦਾ, ਕੋਈ ਕਿਲੋਮੀਟਰ ਲਾ ਲੇ, ਕੋਈ ਡੇਢ ਕਿਲੋਮੀਟਰ ਲਾ ਲੇ, ਪਿੰਡ ਛਾਪੜੀ ਸਾਹਿਬ ਆ ਜਾਂਦਾ। ਸੋ ਪੰਜ ਗੁਰੂ ਸਾਹਿਬਾਨ ਦੀ ਦੋਸਤੋ ਚਰਨ ਛੋਹ ਪ੍ਰਾਪਤ ਛਾਪੜੀ ਸਾਹਿਬ ਪਿੰਡ ਹੈਗਾ। ਸੋ ਉਹ ਆਪਾਂ ਗੱਲਬਾਤ ਪੂਰੀ ਸਰਦਾਰ ਸਾਹਿਬ ਉਹਨਾਂ ਦੇ ਨਾਲ ਕਰ ਲਾਂਗੇ। ਇੱਕ ਪਸ਼ੂ ਵਪਾਰ ਦਾ ਕੰਮ ਵੀ ਆ, ਕੋਈ ਦੋ ਚਾਰ ਨਗ ਜਿਹੜੇ ਪਹਿਲਾਂ ਲਿਆ ਕੇ ਸੇਲ ਕੀਤੇ ਆ। ਵੀਡੀਓ ਆਪਣੀ ਪਹਿਲੀ ਆ ਇਸ ਘਰ ਤੋਂ। ਤੇ ਛਾਪੜੀ ਸਾਹਿਬ ਦੋਸਤੋ ਜਦੋਂ ਵਿਜ਼ਿਟ ਕਰੋਗੇ ਤੇ ਅਗਲੇ ਬੰਨੇ ਫਾਟਕ ਆਉਂਦਾ, ਠੀਕ ਹੈ ਜੀ। ਜਦੋਂ ਫਤਿਹਾਬਾਦ ਨੂੰ ਆਉਣੇ ਤੇ ਰੇਲਵੇ ਫਾਟਕ ਆਉਂਦਾ, ਰੇਲਵੇ ਫਾਟਕ ਪਾਰ ਕਰਦਿਆਂ ਸਾਰ ਹੀ ਤੁਸੀਂ ਸੱਜੇ ਹੱਥ ਮੁੜੋਗੇ ਤੇ ਬਿਲਕੁਲ ਸਰਦਾਰ ਸਾਹਿਬ ਉਹਨਾਂ ਦੀਆਂ ਹਵੇਲੀਆਂ ਬਾਈਕਾਂ ਤੇ ਤੁਸੀਂ ਵਿਜ਼ਿਟ ਕਰ ਲਓਗੇ। ਵੈਸੇ ਪੂਰਾ ਐਡਰੈਸ ਉਹ ਵੀ ਤੁਹਾਨੂੰ ਕਨਫਰਮ ਕਰਵਾ ਦੇਣਗੇ, ਫੋਨ ਨੰਬਰ ਬਿਲਕੁਲ ਸਕਰੀਨ ਦੇ ਉੱਤੇ ਚੱਲਦੇ ਰਹਿਣਗੇ। ਇੱਕ ਅੱਜ ਮੱਝ ਦੋਸਤੋ ਦਿਖਾ ਦਿੰਦੇ ਆ ਤੁਹਾਨੂੰ, ਮੱਝ ਵਿਕਾਊ ਆ, ਬਿਲਕੁਲ ਤਾਜ਼ੀ ਸੂਈ ਸਵਾਈ ਹੈ। ਬਾਕੀ ਪੂਰੀ ਡਿਟੇਲ ਪੂਰਾ ਵੇਰਵਾ ਆਪਾਂ ਸਰਦਾਰ ਸਾਹਿਬ ਹੋਣਾਂ ਤੋਂ ਲੈ ਲੈਂਦੇ ਆ। ਆਓ ਚੱਲਦੇ ਆ। ਸਭ ਤੋਂ ਪਹਿਲਾਂ ਸਰਦਾਰ ਸਾਹਿਬ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਕੀ ਹਾਲ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਸਿਹਤਾਂ?
ਹਾਂਜੀ, ਕਿਰਪਾ ਵਾਹਿਗੁਰੂ ਦੀ ਜੀ।
ਅੱਛਾ ਭਾਜੀ, ਇੱਕ ਆਪਣਾ ਨਾਮ ਜ਼ਰੂਰ ਆਪਣੇ ਭੈਣ ਭਰਾਵਾਂ ਸਰੋਤਿਆਂ ਨੂੰ ਦੱਸ ਦਈਏ ਜੀ।
ਤੇ ਨਾਮ ਆਪਣਾ ਵੀਰ ਜੀ ਹਰਵਿੰਦਰ ਸਿੰਘ ਹੈ ਜੀ।
ਹਾਂਜੀ, ਠੀਕ ਹੈ ਜੀ।
ਪਿੰਡ ਛਾਪੜੀ ਸਾਹਿਬ ਹੈ ਜੀ। ਹਾਂਜੀ।
ਅੱਛਾ ਭਾਜੀ ਹਰਵਿੰਦਰ ਸਿੰਘ ਜੀ, ਇੱਕ ਛਾਪੜੀ ਸਾਹਿਬ ਦਾ ਥੋੜ੍ਹਾ ਜਿਹਾ ਆਪਾਂ ਇਤਿਹਾਸ ਵੀ ਭੈਣ ਭਰਾਵਾਂ ਦੇ ਨਾਲ ਸਾਂਝਾ ਕਰ ਦਈਏ ਵੀ ਪੰਜ ਗੁਰੂ ਸਾਹਿਬਾਨ ਚਰਨ ਛੋਹ ਪ੍ਰਾਪਤ ਆ ਇਹ ਪਿੰਡ, ਤੇ ਕਿਹੜੇ ਕਿਹੜੇ ਗੁਰੂ ਸਾਹਿਬਾਨ ਇੱਥੇ ਮਤਲਬ ਕਿ ਆਏ ਸੀਗੇ?
ਇੱਥੇ ਵੀਰ ਜੀ ਦੂਸਰੀ ਪਾਤਸ਼ਾਹੀ ਗੁਰੂ ਅੰਗਦ ਸਾਹਿਬ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਸਥਿਤ ਆ।
ਜੀ।
ਅਤੇ ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਵੀ ਆਏ ਆ।
ਜੀ।
ਅਤੇ ਗੁਰੂ ਅਰਜਨ ਦੇਵ ਜੀ ਵੀ ਆਏ ਆ।
ਜੀ।
ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ।
ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ, ਇਹ ਪੰਜ ਗੁਰੂ ਸਾਹਿਬ ਇੱਥੇ ਆਏ ਆ।
ਜੀ।
ਅਤੇ ਇੱਥੇ ਯਾਨੀ ਕਿ ਕੋਈ ਵੀ ਕਿਸੇ ਵੀ ਭੈਣ ਨੂੰ, ਵੀਰ ਨੂੰ ਕਿਸੇ ਵੀ ਤਰ੍ਹਾਂ ਦਾ ਰੋਗ ਹੋਵੇ ਜਾਂ ਕਿਸੇ ਭੈਣ ਦੀ ਕੁੱਖ ਹਰੀ ਨਾ ਹੁੰਦੀ ਹੋਵੇ ਅਤੇ ਉਹ ਇੱਥੇ ਪੰਜ ਇਸ਼ਨਾਨ ਆਣ ਕੇ ਐਤਵਾਰ ਕਰੇ ਅਤੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ, ਬੱਚੇ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ।
ਜੀ। ਜੀ। ਹੂੰ ਹੂੰ ਜੀ ਜੀ।
ਹਾਂਜੀ।
ਲਓ ਵੀ ਦੋਸਤੋ, ਇਤਿਹਾਸ ਇਸ ਪਿੰਡ ਦਾ ਜਿਹੜਾ ਬਹੁਤ ਇਤਿਹਾਸਿਕ ਆ, ਤੇ ਮੇਰਾ ਵੀਰ ਜ਼ਰੂਰ ਠੀਕ ਆ ਜੀ ਇਹ ਗੱਲਾਂ ਤੇ ਗੌਰ ਕੀਤਾ ਜਾਵੇ। ਨਾਲ ਦੀ ਨਾਲ ਇੱਕ ਦਰਸ਼ਨ ਮੇਲੇ ਵੀ ਕਰਨ ਤੁਸੀਂ ਆ ਸਕਦੇ ਜੇ। ਬਾਕੀ ਪਿੰਡ ਛਾਪੜੀ ਸਾਹਿਬ ਤੁਸੀਂ ਵਿਜ਼ਿਟ ਕਰਨੀ ਆ। ਇੱਕ ਮੱਝ ਬਿਲਕੁਲ ਸਰਦਾਰ ਸਾਹਿਬ ਉਹਨਾਂ ਦੇ ਹੱਥ ਦੇ ਵਿੱਚ ਜਿਹੜਾ ਰੱਸਾ ਫੜਿਆ, ਤੁਸੀਂ ਮੱਝ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ।
ਅੱਛਾ ਵੀਰ ਜੀ, ਇੱਕ ਡਿਟੇਲ ਇਹਦੀ ਸਾਂਝੀ ਕਰ ਦਈਏ, ਸੂਆ ਇਹ ਕਿੰਨਵਾਂ ਸੂਈ ਆ?
ਇਹ ਵੀਰ ਜੀ ਐਤਕੀ ਤੀਸਰਾ ਸੂਆ ਜੀ।
ਤੀਜਾ ਸੂਆ ਜੀ।
ਹਾਂਜੀ।
ਅੱਜ ਦਿਨ ਕਿੰਨੇ ਕੁ ਹੋ ਗਏ ਆ ਜੀ?
ਇਹ ਪੰਜਵਾਂ ਦਿਨ ਆ ਵੀਰ ਜੀ।
ਪੰਜਵਾਂ ਦਿਨ।
ਹਾਂਜੀ।
ਠੀਕ ਹੈ ਜੀ। ਮਗਰ ਬੱਚਾ ਇਹਦੇ ਆ ਕੱਟੀ ਫੀਮੇਲ ਆ ਗਈ।
ਇਹ ਹਾਂਜੀ, ਕੱਟੀ ਫੀਮੇਲ ਆ ਜੀ, ਨਾੜੂ ਤੇ ਬੱਚਾ ਹੀ ਆ ਜੀ।
ਲਓ ਜੀ, ਲਓ ਜੀ।
ਹਾਂਜੀ।
ਸੋ ਮਗਰ ਦੋਸਤੋ ਫੀਮੇਲ ਕਾਫ ਆ, ਮਗਰ ਕੱਟੀ ਆ ਇਸ ਮੱਝ ਦੇ। ਮੱਝ ਤੀਜਾ ਸੂਆ ਸੂਈ ਆ, ਠੀਕ ਆ। ਸੋ ਚੋਣ ਚਾਣ ਕਿਵੇਂ ਚੰਗੀ ਨਿਕਲੀ ਆ ਜੀ? ਬਿਲਕੁਲ।
ਚੋਣ ਬਿਲਕੁਲ ਇੱਕ ਨੰਬਰ ਆ ਜੀ।
ਤੇ ਹੁਣ ਦੁੱਧ ਕਿੰਨਾ ਥੱਲੇ ਅੱਜ ਪੰਜਾਂ ਦਿਨਾਂ ਦੇ ਦੌਰਾਨ ਜੇਕਰ ਆਪਾਂ ਕਾਊਂਟ ਕਰੀਏ ਤੇ?
ਇਹ ਵੀਰ ਜੀ ਮੰਨ ਕੇ ਚੱਲੋ ਅਜੇ ਪੰਜਵੇਂ ਕੁ ਦਿਨ ਯਾਨੀ ਕਿ ਬੋਲਾ, ਯਾਨੀ ਕਿ
ਆ ਬੌਲੇ ਤੋਂ ਬੌਲਾ ਸਮਝ ਲਈਏ, ਬੌਲੇ ਤੋਂ ਬਾਹਰ ਵੀ ਸਮਝ ਲਈਏ, ਵੈਸੇ ਕਿੰਨਾ ਕੁ ਹੁਣ ਆਪਾਂ ਵੈਸੇ ਚੋ ਰਹੇ ਆ?
ਬੋਲੇ ਤੋਂ ਬਾਹਰ ਵੀ ਸਮਝ ਲਈਏ ਅੱਠ ਨੌ ਦੇ ਲਗਭਗ ਹੈ, ਨੌ ਦੇ ਨੌ ਦੇ ਲਗਭਗ ਅੱਠ, ਹਾਂ ਹਾਂਜੀ ਦਰਮਿਆਨ ਹੈ।
ਅੱਠ, ਮਤਲਬ ਕਿ ਅੱਠੋਂ ਬਾਹਰ ਨੌ ਦੇ ਦਰਮਿਆਨ, ਹੈ ਨਾ ਜੀ? ਠੀਕ ਹੈ ਜੀ।
ਹਾਂਜੀ।
ਲਿਆਓ ਵੀਰ ਜੀ, ਇੱਕ ਥੋੜਾ ਤੋੜ ਕੇ ਦਿਖਾ ਦਈਏ।
ਹਾਂਜੀ।
ਆ ਲਿਓ ਜੀ। ਲਓ ਦੋਸਤੋ, ਮੱਝ ਬਿਲਕੁਲ ਤੁਸੀਂ ਆ ਵੇਖ ਕੇ ਚੈੱਕ ਕਰੋ। ਇੱਕ ਵਾਰੀ ਤੁਹਾਨੂੰ ਫਰੰਟ ਤੋਂ ਆਪਾਂ ਦਿਖਾ ਦਿੰਦੇ ਆ, ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਦਿਖਾ ਦਾਂਗੇ। ਸੋ ਚੋ ਕੇ ਵੀ ਤਸੱਲੀ ਦੇ ਨਾਲ ਆਪਾਂ ਦਿਖਾ ਦਾਂਗੇ ਚੋਣ ਚਾਣ ਕਿੱਦਾਂ, ਉਹ ਪੂਰੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ, ਠੀਕ ਹੈ ਜੀ। ਆਹ ਦੇਖੋ, ਲਓ ਜੀ। ਸੋ ਹਾਈਟ ਕੱਦ ਦੀ ਗੱਲ ਕਰ ਲਈਏ, ਸੋਹਣਾ ਕੱਦ ਕਾਠ ਆ, ਵਜਨ ਲੋਡ ਪੂਰਾ ਦੋਸਤੋ ਮੱਝ ਦਾ, ਠੀਕ ਹੈ ਜੀ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਨਿੱਗਰ ਆ, ਵਜਨ ਲੋਡ ਪੂਰਾ। ਸੋ ਮਗਰ ਵੀ ਕੱਟੀ ਆ, ਕੱਟੀ ਵੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਕੋਈ ਇੱਕ ਦੋ ਇੰਚ ਮਗਰ ਜਿਹੜੇ ਪੂਛ ਦੇ ਵਾਲ ਵਾਈਟ ਆ, ਆ ਚੰਗੇ ਟੀਕੇ ਦੀ ਲੱਗਦੀ ਹੈ ਨਾ ਜੀ, ਚੰਗੇ ਸੀਮਨ ਦੀ ਲੱਗਦੀ ਹੈ।
ਕੱਟੀ ਸੰਧੂ ਸਾਹਿਬ ਟੀਕੇ ਦੀ ਜੀ। ਹਾਂਜੀ, ਚੰਗੇ ਟੀਕੇ ਦੀ ਹੈ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਵੀਰ ਜੀ ਚੋਣ ਚਾਣ ਪੋਲੀ ਆ ਬਿਲਕੁਲ ਭਰਾ ਭਰੂ।
ਹਾਂਜੀ, ਬਿਲਕੁਲ ਇੱਕ ਨੰਬਰ ਆ ਜੀ, ਚੋਣ ਇੱਕ ਨੰਬਰ ਆ ਜੀ।
ਠੀਕ ਹੈ ਜੀ।
ਹਾਂਜੀ, ਆਪਾਂ ਲਾਈਵ ਚਵਾ ਕੇ ਵਿਖਾ ਦਿੰਦੇ ਆ ਜੀ।
ਆ ਲਓ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਿਆਓ ਜੀ ਥੋੜਾ ਜਿਹਾ ਇੱਕ ਵਾਰੀ ਹੋਰ ਗੇੜਾ ਕਢਾ ਦਈਏ। ਅਬ ਦੋਸਤੋ ਇੱਕ ਵਾਰੀ ਹੋਰ ਤਸੱਲੀ ਨਾਲ ਤੋਰ ਕੇ ਦਿਖਾ ਦਿੰਦੇ ਆ, ਉਸ ਤੋਂ ਬਾਅਦ ਆਪਾਂ ਚਵਾਈ ਜਿਹੜੀ ਇਸੇ ਮੱਝ ਦੀ ਕਰਕੇ ਦਿਖਾ ਦਾਂਗੇ। ਸੋ ਹੁਣ ਅੱਠ ਨੌ ਅੱਠ ਨੌ ਤੇ ਚੱਲ ਰਹੀ ਆ। ਤੇ ਵੈਸੇ ਸਰਦਾਰ ਸਾਹਿਬ ਦੁੱਧ ਕਿੰਨਾ ਕੁ ਭਰਨਾ ਚਾਹੀਦਾ ਇਸ ਮੱਝ ਨੂੰ?
ਦੁੱਧ ਵੀਰ ਜੀ, ਦੁੱਧ ਗਿਆਰਾਂ ਬਾਰਾਂ ਦੇ ਲਗਭਗ, ਚੰਗੀ ਸੇਵਾ ਤੇ ਬਾਰਾਂ ਦੇ ਲਗਭਗ ਜਾਊਗੀ।
ਠੀਕ ਹੈ ਜੀ।
ਹਾਂਜੀ।
ਲਓ ਜੀ। ਸੋ ਬਾਰਾਂ ਗਿਆਰਾਂ ਬਾਰਾਂ ਲੀਟਰ ਜਿਹੜਾ ਦੋਸਤੋ ਦੁੱਧ ਵੀਰਾਂ ਦਾ ਵੀ ਚਵਾ ਦਊਗੀ, ਠੀਕ ਆ। ਹੁਣ ਕੋਈ ਨੌ ਲੀਟਰ ਤੇ ਆ, ਦਿਨ ਹਜੇ ਕੁਝ ਵੀ ਨਹੀਂ ਹੋਏਗੇ। ਨਾੜੂ ਬਿਲਕੁਲ ਬੱਚੇ ਦੇ ਨਾਲ, ਇੱਕ ਵਾਰੀ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ।
ਹਾਂਜੀ, ਨਾੜੂ ਨਾਲ ਆ ਜੀ।
ਆਹ ਲਓ ਜੀ, ਆਹ ਲਓ ਜੀ, ਠੀਕ ਹੈ, ਨਾੜੂ ਬਿਲਕੁਲ ਬੱਚੇ ਦੇ ਨਾਲ। ਸੋ ਦਿਨ ਤੁਸੀਂ ਅਕਾਊਂਟ ਇੱਕ ਕੈਲਕੂਲੇਟ ਕਰ ਲਿਓ ਦੋਸਤੋ ਵੀ ਪੰਜਾਂ ਕੁ ਦਿਨਾਂ ਦੀ ਸੂਈ ਆ ਇਹ ਮੱਝ, ਠੀਕ ਆ ਜੀ। ਸੋ ਸੋਹਣੇ ਦੁੱਧ ਤੇ ਚੱਲ ਰਹੀ ਆ, ਬਾਕੀ ਉਮੀਦ ਆਪਾਂ ਚੰਗੀ ਕਰ ਸਕਦੇ ਹਾਂ, ਠੀਕ ਆ। ਜਿੱਦਾਂ ਕਿ ਸਟਾਰਟਿੰਗ ਚੰਗੀ ਆ, ਉਮੀਦ ਚੰਗੀ ਕਰ ਸਕਦੇ ਹਾਂ, ਠੀਕ ਆ। ਹਾਂ ਠੀਕ ਹੈ ਜੀ। ਥੋੜਾ ਜਿਹਾ ਵੀਰ ਜੀ ਇਹਨੂੰ ਲਿਆ ਕੇ ਥੋੜਾ ਇੱਥੇ ਡੱਕੀਏ ਮਾੜਾ ਜਿਹਾ, ਹਵਾਨੇ ਲੇਵੇ ਤੋਂ ਤਸੱਲੀ ਨਾਲ ਦਿਖਾ ਦਈਏ।
ਹਾਂਜੀ। ਲਓ ਵੀਰ ਜੀ।
ਠੀਕ ਹੈ ਜੀ। ਆਉਣ ਨੂੰ ਘੁਮਾ ਦਈਏ ਥੋੜਾ, ਉਹਨੂੰ ਲੈ ਜਾਈਏ ਜੀ ਮਾੜਾ ਜਿਹਾ, ਹਨਾ।
ਲਓ ਵੀ ਦੋਸਤੋ, ਮੱਝ ਚੰਗੀ ਆ, ਬਾਕੀ ਚੋ ਚਾ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ ਵੀ ਕਿਹੋ ਜਿਹੀ ਚਵਾਈ ਲੱਗੀ ਆ। ਉਸ ਤੋਂ ਬਾਅਦ ਕਿਸੇ ਵੀਰ ਨੇ ਆਪਣੀ ਸਾਈ ਬਿਆਨਾ ਕਰਕੇ ਘਰੇ ਆਣ ਕੇ ਤਸੱਲੀ ਆਪ ਵੀ ਕਰਨੀ ਆ। ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਆ ਜੀ। ਸੋ ਪਸ਼ੂ ਵਪਾਰ ਦਾ ਕੰਮ ਇੱਕ ਸ਼ੁਰੂਆਤ ਵੀਰ ਉਹਨਾਂ ਨੇ ਕੀਤੀ ਆ, ਪਹਿਲਾਂ ਕੋਈ ਦੋ ਚਾਰ ਪਸ਼ੂ ਲਿਆ ਕੇ ਸੇਲ ਕੀਤੇ ਆ। ਇਹ ਮੱਝ ਜਿਹੜੀ ਦੋਸਤੋ ਅੱਜ ਪਹਿਲੀ ਵੀਡੀਓ ਆਪਾਂ ਪਾ ਰਹੇ ਹਾਂ ਇਸ ਮੱਝ ਦੀ, ਠੀਕ ਹੈ ਜੀ, ਇਸ ਘਰੋਂ। ਤੇ ਬਾਕੀ ਇੱਕ ਵਾਰੀ ਬੱਚਾ ਛੱਡ ਦਿੰਦੇ ਆ, ਨਾਲ ਲਾ ਕੇ ਬੱਚਾ, ਤੇ ਤੁਹਾਨੂੰ ਪੂਰੀ ਤਸੱਲੀ ਨਾਲ ਚੋ ਕੇ ਵਿਖਾ ਦਾਂਗੇ, ਠੀਕ ਆ।
ਚੋ ਕੇ ਵੀਰ ਜੀ ਆਪਦੀ ਤਸੱਲੀ ਜਿਹੜਾ ਵੀਰ ਭੈਣਾ ਮਰਜ਼ੀ ਆਣ ਕੇ ਕਰੇ, ਚਵਾਈ ਬਿਲਕੁਲ ਇੱਕ ਨੰਬਰ ਹੈ।
ਅੱਛਾ, ਫਿਰ ਅੱਛਾ, ਤੇ ਵੀਰ ਜੀ ਇਹਦੀ ਡਿਮਾਂਡ ਕੀ ਕਰਦੇ ਆ, ਮੁੱਲ ਕੀ ਰਹੂਗਾ?
ਡਿਮਾਂਡ ਵੀਰ ਜੀ ਭਾਵੇਂ ਲੱਖੋਂ ਬਾਹਰ ਕਰ ਲਈਏ, ਪਰ ਜਿਹੜੀ ਹਾਂ ਨਾ ਵਾ ਬਿਲਕੁਲ ਉਹ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪਚਾਨਵੇਂ ਹਜ਼ਾਰ ਦੀ।
ਹਾਂਜੀ।
ਠੀਕ ਹੈ ਵੀ ਜੈਸ ਨੂੰ ਜਾਂ ਥੋੜਾ ਬਹੁਤਾ ਵਿੱਚੋਂ ਮਾਨਤਾਨ ਹੋ ਜੂ ਘਰੇ ਆਏ ਦਾ।
ਨਹੀਂ, ਮਾਨਤਾਨ ਵੀਰ ਜੀ ਛੋਟ ਛੱਪਾ ਹੀ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਥੋੜਾ ਬਹੁਤਾ ਕੋਈ ਛੋੜ ਛੱਪਾ ਮੌਕੇ ਤੇ ਹੋ ਜਾਊਗਾ, ਮਾਨਤਾਨ ਹੋ ਜਾਊਗਾ ਕਿਸੇ ਵੀਰ ਦਾ ਘਰੇ ਆਇਆਂ ਦਾ। ਸੋ ਇੱਕ ਵਾਰੀ ਆਪਾਂ ਬੱਚਾ ਲਾ ਕੇ ਤੁਹਾਨੂੰ ਤਸੱਲੀ ਨਾਲ ਜਿਹੜੀ ਚੋ ਕੇ ਵੀ ਦਿਖਾ ਦਿੰਨੇ ਆ। ਆ ਲਓ ਜੀ, ਭੈਣ ਭਰਾਵਾਂ ਨਾਲ ਸਾਂਝੇ ਕਰ ਦਈਏ
ਨੰਬਰ ਵੀਰ ਜੀ ਨੜਿਨਵੇਂ ਇੱਕ ਪਚਵੰਜਾ ਪੈਂਤੀ ਜ਼ੀਰੋ ਜ਼ੀਰੋ ਤਿੰਨ।
ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਦੇ ਕਰ ਦਿਆਂਗੇ। ਇੱਕ ਟਾਈਮ ਦੀ ਚੁਆਈ ਜਿਹੜੀ ਆਪਾਂ ਕੰਪਲੀਟ ਕਰ ਦਿੱਤੀ ਹੈ, ਫਾਈਨਲ ਹੋ ਗਈ ਸੀ, ਠੀਕ ਆ। ਸੋ ਕੋਈ ਵੀਰ ਦੋ ਟਾਈਮ ਚੋਕੇ, ਚਾਹੇ ਤਿੰਨ ਟਾਈਮ ਚੋਕੇ, ਚਾਹੇ ਇੱਕ ਟਾਈਮ ਚੋਕੇ ਆਪਣੀ ਤਸੱਲੀ ਕਰ ਸਕਦਾ, ਠੀਕ ਆ ਜੀ। ਦੁੱਧ ਅੱਠ ਲੀਟਰ ਤੋਂ ਬਾਹਰ ਆ, ਅੱਠ ਤੇ ਨੌਂ ਦੇ ਦਰਮਿਆਨ ਜਿਹੜਾ ਹੁਣ ਚੱਲ ਰਿਹਾ, ਪੰਜਾਂ ਦਿਨਾਂ ਦੀ ਸੂਈ ਥੱਲੇ, ਠੀਕ ਆ। ਸੋ ਕੋਈ ਵੀਰ ਆਪਣੀ ਆ ਕੇ ਤਸੱਲੀ ਕਰ ਸਕਦਾ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।